Municipal Employees Welfare Association Kharar ਦੇ ਮੁਲਾਜ਼ਮਾਂ ਵੱਲੋਂ ਸਰਕਾਰ ਵੱਲੋਂ ਵਾਟਰ ਸਪਲਾਈ, sewerage ਦੀ ਮੇਨਟੇਨੈਂਸ ਅਤੇ door to door solid waste ਦਾ ਕੰਮ ਠੇਕੇ ਤੇ ਦੇਣ ਦੀ ਯੋਜਨਾ ਵਿਰੁੱਧ ਅਣਮਿੱਥੇ ਸਮੇਂ ਲਈ ਹੜਤਾਲ ਸ਼ੁਰੂ ਕਰ ਦਿੱਤੀ। ਇਸ ਮੌਕੇ ਤੇ ਪ੍ਰਧਾਨ ਅਮਿਤ ਕੁਮਾਰ, ਸਕੱਤਰ ਜੀਐਮ ਸਿੰਘ ਅਤੇ ਰਣਜੀਤ ਸਿੰਘ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਜੋ ਚਾਲਾਂ ਚੱਲੀਆਂ ਜਾ ਰਹੀਆਂ ਹਨ, ਉਹ ਠੀਕ ਨਹੀਂ। ਵੱਡੇ ਪੱਧਰ ਤੇ ਟੈਂਡਰ ਲਗਾ ਕੇ ਠੇਕੇ ਤੇ ਦੇਣ ਸੰਬੰਧੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਕਾਰਵਾਈ ਮੌਕੇ ਤੇ ਕੰਮ ਕਰ ਰਹੇ ਮੁਲਾਜ਼ਮਾਂ ਨਾਲ ਸਰਾਸਰ ਧੱਕਾ ਹੈ।
ਮੰਗ ਇਹ ਹੈ ਜੀ, ਅਸੀਂ ਨਾ ਪਿਛਲੀ ਨਗਰ ਕੌਂਸਲ ਦੀ ਜਿਹੜੀ ਮੀਟਿੰਗ ਹੋਈ ਸੀ, ਦੋ ਮੀਟਿੰਗਾਂ ਤੋਂ ਪਹਿਲਾਂ ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਗਾਰਬੇਜ ਦਾ, ਡੋਰ ਟੂ ਡੋਰ ਵਾਲਿਆਂ ਦਾ, ਸਫਾਈ ਸੇਵਕਾਂ ਦਾ, ਦਫ਼ਤਰੀ ਸਟਾਫ ਦਾ ਤੇ ਵਾਟਰ sewerage ਦਾ ਤੇ ਪਾਣੀ ਦਾ ਜਿਹੜਾ ਇਹ ਠੇਕਾ ਏ, ਠੇਕੇ ਪਰ ਦੇ ਰਹੇ ਸੀਗੇ, ਜਿਹਦੇ ਵਿੱਚ ਸਾਡੇ ਮੁਲਾਜ਼ਮਾਂ ਦਾ ਬਹੁਤ ਬੜਾ ਨੁਕਸਾਨ ਹੋ ਰਿਹਾ ਏ। ਪਰ ਮੁਲਾਜ਼ਮ ਉਸ ਟਾਈਮ ਅਸੀਂ ਜਿਹੜਾ ਹਾਊਸ 'ਚ ਮਤਾ ਲਿਆਂਦਾ ਗਿਆ ਸੀ, ਜਦੋਂ ਪ੍ਰਧਾਨ ਮੈਡਮ ਨਵੇਂ ਬਣੇ ਤੇ ਅਸੀਂ ਉਹਨਾਂ ਨੂੰ ਬੇਨਤੀ ਕਰੀ, ਉਹਨਾਂ ਨੇ ਸਾਡੀ ਬੇਨਤੀ ਨੂੰ ਕਬੂਲ ਕਰਦੇ ਹੋਏ ਹਾਊਸ 'ਚ ਮਤਾ ਹੀ ਨਹੀਂ ਲਿਆਂਦਾ ਗਿਆ। ਤੇ ਉਸ ਤੋਂ ਬਾਅਦ 2 ਮਹੀਨੇ ਨਿਕਲ ਗਏ। ਸਾਨੂੰ ਅੱਜ ਪਤਾ ਲੱਗਿਆ ਵੀ ਉੱਥੇ 10 ਈਓ ਦੀ ਹੈੱਡ ਆਫਿਸ ਮੀਟਿੰਗ ਹੋਈ ਆ। ਮੀਟਿੰਗ ਦੇ ਵਿੱਚ ਇਹ ਡਿਸੀਜਨ ਲਿਆ ਗਿਆ, ਹਾਊਸ ਸੈਕਟਰੀ ਆਪਣੀ ਪਾਵਰਾਂ ਦੀ ਵਰਤੋਂ ਕਰਦੇ ਹੋਏ ਉਹਨਾਂ ਨੇ ਕਿਹਾ ਵੀ ਸਾਨੂੰ ਹਾਊਸ ਦੇ ਪ੍ਰਵਾਨਗੀ ਦੀ ਲੋੜ ਹੀ ਨਹੀਂ ਹੈਗੀ, ਵੀ ਤੁਸੀਂ ਟੈਂਡਰਿੰਗ ਆਨਲਾਈਨ ਕਰਕੇ ਸਾਡੇ ਕੋਲ ਭੇਜੋ, ਅਸੀਂ ਹਰ ਹਾਲ 'ਚ ਸ਼ਾਮ ਤੱਕ ਕਰੋ, ਨਹੀਂ ਤਾਂ ਤੁਹਾਡੇ ਪਰ ਵਿਭਾਗੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਅਸੀਂ ਜਦੋਂ ਜਾ ਕੇ ਦੇਖਿਆ, ਐਸਡੀਓ ਸਾਹਿਬ ਬੈਠੇ ਆਨਲਾਈਨ ਬਾਹਰੋਂ ਮੁੰਡੇ ਬੁਲਾ ਕੇ ਆਨਲਾਈਨ ਫਟਾਫਟ ਟੈਂਡਰਿੰਗ ਕਰ ਰਹੇ ਸੀ। ਅਸੀਂ ਉਹ ਕੰਮ ਰੁਕਵਾਇਆ ਤੇ ਉਹਦੇ ਬਾਅਦ ਜਦੋਂ ਮੈਂ ਕਾਰ ਸਾਧਕ ਅਫਸਰ ਨਾਲ ਗੱਲ ਕਰਨੀ ਚਾਹੀ ਵੀ ਸਰ, ਅਸੀਂ ਹਾਊਸ ਦੇ ਵਿੱਚ ਇਹ ਮਤਾ ਲਿਆ ਕੇ ਕੈਂਸਲ ਕਰਵਾਇਆ ਏ, ਵੀ ਇਹ ਤੁਸੀਂ ਜਿਹੜਾ ਕੰਮ ਹੈ ਇਹਦੇ ਨਾਲ ਮੁਲਾਜ਼ਮਾਂ ਦਾ ਬਹੁਤ ਬੜਾ ਨੁਕਸਾਨ ਹੋ ਰਿਹਾ, ਕਿਉਂਕਿ ਸਾਨੂੰ ਇਸ ਚੀਜ਼ 'ਚ ਅਸੀਂ ਭੁਗਤ ਚੁੱਕੇ ਹਾਂ। ਸਾਡੇ ਪਹਿਲਾਂ 100 ਦੇ ਕਰੀਬ ਸਟਰੀਟ ਲਾਈਟ ਦੇ ਵਿੱਚ ਮੁੰਡੇ ਕੰਮ ਕਰਦੇ ਸੀ, ਜਿਹੜਾ ਠੇਕੇ 'ਤੇ ਦੇ ਕੇ ਈ ਸਮਾਰਟ ਨੂੰ ਸਾਡੇ ਮੁਲਾਜ਼ਮਾਂ ਨੂੰ ਬੇਘਰ ਕਰਿਆ ਇਹਨਾਂ ਨੇ, ਜਿਹਦੇ ਵਿੱਚ ਸਿਰਫ 10 ਮੁਲਾਜ਼ਮ ਰੱਖੇ, ਉਹ ਵੀ ਉਹਨਾਂ ਨੇ ਠੇਕੇ ਪਰ ਰੱਖੇ, ਜਿਹਦੇ ਕੋਲ ਖਰੜ ਦੀ ਆਬਾਦੀ 5 ਲੱਖ ਹੋ ਚੁੱਕੀ ਆ, ਕਿ 10 ਬੰਦੇ ਸਟਰੀਟ ਲਾਈਟ ਨੂੰ ਇਹ ਕਵਰ ਕਰ ਸਕਦੇ ਆ। ਇਹ ਉਹੀ ਹਾਲ ਸਾਡੇ ਮੁਲਾਜ਼ਮਾਂ ਦਾ, ਵਾਟਰ ਸਪਲਾਈ ਦਾ, sewerage ਦਾ ਤੇ ਸਫਾਈ ਵਾਲਿਆਂ ਦਾ ਕਰਨਾ ਚਾਹੁੰਦੇ ਆ। ਅਸੀਂ ਇਹਦਾ ਪੁਰਜ਼ੋਰ ਵਿਰੋਧ ਕਰਦੇ ਆ। ਇਹ ਜਦ ਤੱਕ ਹੜਤਾਲ ਸਾਡੀ ਹੈ ਜਿਹੜੀ ਅਣਮਿੱਥੇ ਸਮੇਂ ਲਈ ਰਹੇਗੀ, ਜਦ ਤੱਕ ਇਹ ਟੈਂਡਰਿੰਗ ਦਾ ਕੰਮ ਕੈਂਸਲ ਨਹੀਂ ਹੋ ਜਾਂਦਾ।
ਕੀ ਮੰਗ ਕਰਦੇ ਵੀ ਇਹ ਖਤਮ ਕੀਤਾ ਜਾਵੇ?
ਖਤਮ ਕਰਨਾ ਚਾਹੀਦਾ ਜੀ। ਇਹਦੇ ਵਿੱਚ ਮੁਲਾਜ਼ਮਾਂ ਦਾ ਨੁਕਸਾਨ ਹੈ, ਜਿਹੜੇ ਇੱਕ ਉਮੀਦ ਪਰ ਬੈਠੇ ਆ ਵੀ 10 ਸਾਲ, 15 ਸਾਲ ਤੋਂ ਵਿਚਾਰੇ ਉਰੇ ਸਾਡੇ ਕੋਲ ਕੰਮ ਕਰ ਰਹੇ ਆ, ਵੀ ਅਸੀਂ ਵੀ ਕਦੋਂ ਕੰਟਰੈਕਟ ਪਰ ਹੋਵਾਂਗੇ, ਰੈਗੂਲਰ ਹੋਵਾਂਗੇ, ਉਹ ਤਾਂ ਇਹਨਾਂ ਦਾ ਨੁਕਸਾਨ ਆ, ਅਸੀਂ ਤਾਂ ਉਹਦਾ ਵਿਰੋਧ ਕਰਨਾ ਹੀ ਹੈ ਜੀ।
ਕਿ ਅਜਿਹਾ ਹੋਣ ਕਾਰਨ ਨਾਲ ਫਿਰ ਕੰਪਨੀ ਕੋਲ ਸਪੁਰਦ ਹੋਏ ਤੁਹਾਡੇ ਮੁਲਾਜ਼ਮ ਇਹ?
ਇਹ ਕੰਪਨੀ ਦੇ ਸਪੁਰਦ ਹੋ ਜੂਗੇ, ਜਿਵੇਂ ਈ ਸਮਾਰਟ ਦੇ ਤੁਹਾਨੂੰ ਦੱਸਿਆ ਜੀ, ਜਿਵੇਂ ਸਟਰੀਟ ਲਾਈਟ ਸਾਡੀ ਉਹਦੇ ਸਪੁਰਦ ਹੋ ਗਈ ਸੀਗੀ ਜੀ, ਉਸ ਹਿਸਾਬ ਨਾਲ ਇਹ ਠੇਕੇ ਪਰ ਜਾਊਗੀ ਤਾਂ ਉਹਨਾਂ ਦੇ ਸਪੁਰਦ ਹੋ ਜਾਣਗੇ, ਉਹ ਆਪਣੀ ਮਰਜ਼ੀ ਨਾਲ ਕੰਮ ਕਰਾਉਣਗੇ ਜੀ।
ਪੂਰੇ ਪੰਜਾਬ 'ਚ ਜਾ ਰਹੀ ਹੈ?
ਇਹ ਪਤਾ ਨਹੀਂ, ਸਾਨੂੰ ਤਾਂ ਈਓ ਸਾਹਿਬ ਨੇ ਇਹ ਗੱਲ ਕਹੀ ਆ ਵੀ 10 ਕਮੇਟੀਆਂ ਦੀ ਅੱਜ ਮੀਟਿੰਗ ਹੋਈ ਆ, ਪਰ ਜਦੋਂ ਗੱਲ ਕਰਨੀ ਚਾਹੀਦਾ ਇਹ ਕਹਿੰਦੇ ਪੰਜਾਬ ਲੈਵਲ ਤੇ ਕੋਈ ਦਿੱਲੀ ਦੀ ਟੀਮ ਆ ਜਿਹੜਾ ਇਹ ਠੇਕਾ ਲੈ ਰਹੀ ਹੈ ਜੀ।
ਕੇਜਰੀਵਾਲ ਜੀ ਨੇ।
ਕੇਜਰੀਵਾਲ ਜੀ ਆ, ਇਹ ਨਹੀਂ ਪਤਾ ਕਿਹੜੀ ਟੀਮ ਆ ਜੀ, ਦਿੱਲੀ ਦੀ ਟੀਮ। ਈਓ ਸਾਹਿਬ ਨੇ ਕਿਹਾ ਵੀ ਦਿੱਲੀ ਦੀ ਟੀਮ ਆ ਜਿਹੜੇ ਇਹ ਠੇਕਾ ਲੈ ਰਹੀ ਆ, ਪਰ ਅਸੀਂ ਇਹਦਾ ਪੁਰਜ਼ੋਰ ਪੰਜਾਬ ਦੇ ਵਿੱਚ ਵੀ ਅਸੀਂ
ਇਹਦੀ ਅਖਬਾਰਾਂ ਦੇ ਵਿੱਚ ਕੋਈ ਕਿਸੇ ਤਰੀਕੇ ਨਾਲ ਕੋਈ ਪਬਲੀਕੇਸ਼ਨ ਹੋਈ ਹੈ ਪਹਿਲਾਂ?
ਨਹੀਂ ਸਰ, ਇਹਦੀ ਕੋਈ ਪਬਲੀਕੇਸ਼ਨ ਨਹੀਂ ਹੈ, ਕੋਈ ਨੋਟੀਫਿਕੇਸ਼ਨ ਨਹੀਂ ਹੈ, ਕੋਈ ਐਸਟੀਮੇਟ ਨਹੀਂ ਉਰੇ ਹੋਏ ਹੈਗੇ, ਕੋਈ ਸਰਕਾਰ ਦੀ ਚਿੱਠੀ ਨਹੀਂ ਆਈ। ਸਿੱਧਾ ਉਹਨਾਂ ਨੇ ਆਪਣੇ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਆਨਲਾਈਨ ਟੈਂਡਰਿੰਗ ਸ਼ੁਰੂ ਕੀਤੀ ਹੋਈ ਹੈ।
ਤੁਹਾਨੂੰ ਸ਼ਾਮ ਨੂੰ ਪਤਾ ਲੱਗਿਆ ਫਿਰ ਅੱਜ?
ਸਾਨੂੰ ਸਰ ਜਸਟ 4 ਵਜੇ ਹੁਣ ਪਤਾ ਲੱਗਿਆ, ਉਹ ਵੀ ਸਾਡੇ ਜਿਹੜੇ ਸੈਕਟਰੀ ਸਾਹਿਬ GM ਆ ਜੀ, ਉਹ ਕੋਈ ਕੰਮ ਵਾਸਤੇ BO ਸਾਹਿਬ ਕੋਲ ਗਏ ਤੇ ਉਹਨਾਂ ਨੇ ਕਿਤੇ ਗੱਲ ਸੁਣ ਲਈ, ਉਹਨਾਂ ਨੇ ਆ ਕੇ ਯੂਨੀਅਨ ਨਾਲ ਗੱਲ ਕਰੀ, ਤਦ ਜਾ ਕੇ ਸਾਨੂੰ ਇਹ ਕਲੀਅਰ ਹੋਈ। ਫਿਰ ਅਸੀਂ ਆਪਣੀ ਅੱਖੀਂ SDO ਸਾਹਿਬ ਨੂੰ ਆਨਲਾਈਨ ਇਹ ਟੈਂਡਰਿੰਗ ਕਰਦੇ ਹੋਏ ਦੇਖਿਆ, ਉਹਨਾਂ ਨੂੰ ਵੀ ਪੁੱਛਿਆ, ਉਹ ਕਹਿੰਦੇ ਤੁਸੀਂ ਮੇਰੇ ਲੈਵਲ ਦੀ ਕੰਮ ਨਹੀਂ, ਮੇਰੀ ਤਾਂ ਕਾਰਜ ਸਾਧਕ ਅਫਸਰ ਨੇ ਡਿਊਟੀ ਲਾਈ ਆ, ਤੁਸੀਂ ਉਹਨਾਂ ਨਾਲ ਗੱਲ ਕਰੋ ਵੀ ਹਾਂ ਜਿਹੜੇ ਕੰਮ ਆ ਉਹੀ ਮੈਂ ਕਰ ਰਿਹਾ ਆਨਲਾਈਨ।
ਜੇਕਰ ਪੰਜਾਬ ਦੇ ਵਿੱਚ ਇਹ ਪਾਲਿਸੀ ਤਿਆਰ ਕਰ ਰਹੇ ਆ ਜਾਂ ਲਾਗੂ ਕਰਨ ਲੱਗੇ, ਜੇਕਰ ਇਹਨਾਂ ਨੇ ਇਸ ਪਾਲਿਸੀ ਨੂੰ ਲਗਾਤਾਰ ਤੁਰੰਤ ਨਾ ਲਾਗੂ ਕੈਂਸਲ ਕੀਤਾ ਗਿਆ ਤਾਂ ਕੱਲ੍ਹ ਨੂੰ ਸੜਕਾਂ 'ਤੇ ਪੂਰੇ ਖਰੜ ਦੇ ਵਿੱਚ ਜਿੰਨਾ ਵੀ ਖਰੜ ਦਾ ਕੂੜਾ ਹੈ ਉਹ ਸੜਕਾਂ 'ਤੇ ਹੋਊਗਾ ਅਤੇ ਡੰਪ ਜਿਹੜਾ ਸਾਡੇ ਖਰੜ ਦੇ ਵਿੱਚ ਡੰਪ ਬਣਿਆ ਹੋਇਆ ਉਹ ਡੰਪ ਹਰ ਇੱਕ ਵਾਰਡ ਦੇ ਵਿੱਚ ਬਣਾਇਆ ਜਾਊਗਾ ਅਤੇ ਅਸੀਂ ਸਰਕਾਰ ਦੇ ਖਿਲਾਫ ਕਾਲੀ ਝੰਡੀਆਂ ਲੈ ਕੇ ਪੂਰੇ ਸ਼ਹਿਰ ਦੇ ਵਿੱਚ ਰੋਸ ਮਾਰਚ ਕਰੂੰਗੇ।
ਇਸ ਮੌਕੇ ਤੇ ਕਾਰਜ ਸਾਧਕ ਅਫਸਰ ਸੁਖਦੇਵ ਸਿੰਘ ਦਾ ਕਹਿਣਾ ਹੈ ਕਿ ਇਹ ਫੈਸਲਾ ਸਰਕਾਰ ਪੱਧਰ ਤੇ ਹੋਇਆ ਹੈ ਅਤੇ ਉਹਨਾਂ ਦੀਆਂ ਹਦਾਇਤਾਂ ਅਨੁਸਾਰ ਹੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜਿਹੜਾ ਪੂਰੇ ਪੰਜਾਬ ਦਾ ਜਿਹੜੀ ਹੈਗੀ ਆ door to door collection, water supply and sewerage the maintenance ਅਤੇ ਜਿਹੜੀ ਹੈਗੀ ਹੈ ਸਵੀਪਿੰਗ ਦਾ ਕੰਮ ਜਿਹੜਾ ਹੈਗਾ ਗੌਰਮੈਂਟ ਲੈਵਲ 'ਤੇ ਡਿਸੀਜਨ ਹੈ ਅਤੇ ਸਾਰੇ ਪੰਜਾਬ ਦਾ ਜਿਹੜਾ ਉਹ ਕੰਟਰੈਕਟ 'ਤੇ ਦੇ ਰਹੇ ਨੇ ਅਤੇ ਜੋ ਐਸਟੀਮੇਟ ਗੌਰਮੈਂਟ ਲੈਵਲ 'ਤੇ ਬੈਠ ਹੋਏ ਨੇ ਉਸ ਦੇ ਟੈਂਡਰ ਲਗਾਏ ਆ, ਉਸ ਦੇ ਅਗੇਂਸਟ ਇਹਨਾਂ ਨੇ ਜਿਹੜੀ ਹੈਗਾ ਹੜਤਾਲ ਕੀਤੀ ਗਈ ਹੈ ਇਹਨਾਂ ਨੇ।
ਇਹ ਕਦ ਤੋਂ ਲੱਗ ਟੈਂਡਰਿੰਗ ਹੋ ਰਹੀ ਹੈ ਜੀ?
ਨਹੀਂ, ਹਜੇ ਤੋਂ ਟੈਂਡਰ ਲਾ ਰਹੇ ਹਾਂ, ਬਾਕੀ ਜੋ ਵੀ ਹੈ ਕਾਰਵਾਈ ਉਹ ਰੂਲਾਂ ਮੁਤਾਬਕ ਕੀਤੀ ਜਾਏਗੀ।
ਜਿਹੜੇ ਕੁਛ ਮੁਲਾਜ਼ਮ ਤਾਂ ਆਪਣੇ ਆਲਰੇਡੀ ਮੇਰੇ ਖਿਆਲ ਹੈ ਠੇਕੇ 'ਤੇ ਹੀ ਚੱਲ ਰਹੇ ਨੇ, ਜਿਹੜੇ ਕੰਟਰੈਕਟ ਵੀ
ਹਾਂਜੀ, ਜੋ ਚੱਲ ਰਹੇ ਨੇ ਉਹ ਇਸ ਤਰ੍ਹਾਂ ਹੀ ਰਹੇਗਾ, ਚੱਲਦੇ ਰਹਿਣਗੇ। ਇਹ ਤਾਂ ਨਵਾਂ ਉਹਨਾਂ ਨੇ ਜਿਹੜਾ ਹੈਗਾ ਇਹਦਾ ਤਿੰਨੇ ਕੰਮਾਂ ਦਾ ਜਿਹੜਾ ਹੈਗਾ ਉਹ ਆਪਣੇ ਸੁਧਾਰਨ ਲਈ ਜਿਹੜਾ ਹੈਗਾ ਸ਼ਹਿਰਾਂ ਨੂੰ ਸੁਧਾਰਨ ਲਈ ਗੌਰਮੈਂਟ ਦਾ ਡਿਸੀਜਨ ਹੈ ਅਤੇ ਉਸ ਮੁਤਾਬਿਕ ਕਾਰਵਾਈ ਕੀਤੀ ਜਾਂਦੀ ਹੈ। ਸਰਕਾਰ ਦੀਆਂ ਹਦਾਇਤਾਂ ਅਨੁਸਾਰ ਹੀ ਕਾਰਵਾਈ ਚੱਲ ਰਹੀ ਹੈ।
ਇਹ ਕਦ ਤੋਂ ਚਾਲੂ ਹੋ ਜਾਏਗਾ ਜੇ ਤੁਸੀਂ ਜਿਹੜਾ ਲੱਗਿਆ ਜੀ ਪ੍ਰੋਸੈਸ ਚਾਲੂ ਕੀਤਾ ਹੈ?
ਇਹ ਪੂਰਾ ਪ੍ਰੋਸੈਸ ਕੰਪਲੀਟ ਹੋ ਕੇ ਉਸ ਤੋਂ ਬਾਅਦ ਹੀ ਇਹ ਚਾਲੂ ਹੋਏਗਾ।
ਅੰਦਾਜ਼ਨ ਕਦ ਤੱਕ?
ਪਹਿਲਾਂ ਤਾਂ ਪ੍ਰੋਸੈਸ ਕੰਪਲੀਟ ਹੋਏਗਾ, ਪ੍ਰੋਸੈਸ ਕੰਪਲੀਟ ਹੋਣ ਸਾਰ ਹੀ ਇਹ ਜਿਹੜੀ ਹੈਗੀ ਹੈ।
ਤੇ ਇਹਨਾਂ ਵੱਲੋਂ ਚੇਤਾਵਨੀ ਦਿੱਤੀ ਹੈ ਵੀ ਜੇ ਕੱਲ੍ਹ ਤੱਕ ਇਹ ਸ਼ਾਮ ਤੱਕ ਰੱਦ ਨਾ ਕੀਤਾ ਮੁਲਾਜ਼ਮਾਂ ਵੱਲੋਂ ਤਾਂ ਇਹਦਾ ਫਿਰ ਅਸੀਂ ਮਤਲਬ ਬੁਰੇ ਵਿਵਹਾਰ ਦੇ ਨਾਲ ਦਫ਼ਤਰਾਂ ਦੇ ਵਿੱਚ।
ਨਹੀਂ, ਇਹ ਤਾਂ ਚਲੋ ਗੌਰਮੈਂਟ ਲੈਵਲ ਦਾ, ਗੌਰਮੈਂਟ ਦੀ ਜੋ ਸਾਨੂੰ ਹਦਾਇਤ ਹੈ, ਸਰਕਾਰ ਦੀ ਹਦਾਇਤਾਂ ਅਨੁਸਾਰ ਵੀ ਸਾਡੇ ਵੱਲੋਂ ਤਾਂ ਕਾਰਵਾਈ ਕੀਤੀ ਜਾ ਰਹੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।